ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ ਦੇ ਸਵਾਲ ਪੜ੍ਹਨ ਸੁਣਨ ਨੂੰ ਤਾਂ ਭਾਵੇਂ ਦੋ ਜਾਪਦੇ ਹਨ, ਪਰ ਮੁੱਖ ਮਸਲਾ ਇੱਕ ਹੈ ਕਿ ਸਚਿਆਰ ਕਿਵੇਂ ਹੋਇਆ ਜਾਵੇ। ਸਾਡੀ ਜ਼ਿੰਦਗੀ ਦੇ ਹਰੇਕ ਖੇਤਰ, ਵਿਅਕਤੀਗਤ, ਪਰਿਵਾਰਿਕ, ਸਮਾਜਿਕ, ਆਰਥਿਕ, ਧਾਰਮਿਕ ਤੇ ਰਾਜਨੀਤਿਕ ਦਾ ਵਰਤਾਰਾ ਸੱਚ 'ਤੇ ਆਧਾਰਿਤ ਕਿਵੇਂ ਹੋਵੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਦ੍ਰਿਸ਼ਟੀ ਦੇ ਵਿੱਚ ਸੱਚ ਨੂੰ ਦ੍ਰਿੜ ਕਰਕੇ ਜਿਉਣ ਦਾ ਨਾਮ ਹੀ ਧਰਮ ਹੈ। ਸਚਿਆਰ ਲਫ਼ਜ਼ ਦਾ ਅਰਥ ਹੈ ਕਿ ਸੱਚ ਦਾ ਵਣਜਾਰਾ, ਸੱਚ ਦਾ ਵਪਾਰੀ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਜਿਹੜੇ ਮੇਰੇ ਵੀਰ ਭੈਣਾਂ ਆਖ ਦਿੰਦੇ ਹਨ ਕਿ ਸਾਡੀ ਕੋਈ ਵੀ ਇੱਛਾ ਪੂਰੀ ਨਹੀਂ ਹੁੰਦੀ, ਅਸੀਂ ਜੋ ਵੀ ਸੋਚਦੇ ਹਾਂ ਉਸ ਤੋਂ ਉਲਟ ਹੋ ਜਾਂਦਾ ਹੈ, ਅਸੀਂ ਬੜੇ ਦੁਖੀ ਹਾਂ, ਪਰੇਸ਼ਾਨ ਹਾਂ, ਸਾਡੀ ਕੋਈ ਵੀ ਅਰਦਾਸ ਪੂਰੀ ਨਹੀਂ ਹੁੰਦੀ। ਅੱਜ ਦੀ ਵੀਡੀਓ ਦੇ ਵਿੱਚ ਇੱਕ ਜੁਗਤੀ ਤੁਹਾਨੂੰ ਦੱਸਣ ਜਾ ਰਹੇ ਹਾਂ। ਸੰਗਤ ਜੀ, ਇਸ ਜੁਗਤੀ ਨੂੰ ਬੜੇ ਹੀ ਧਿਆਨ ਦੇ ਨਾਲ ਸੁਣਨਾ ਅਤੇ ਵੀਡੀਓ ਨੂੰ ਅੰਤ ਤੱਕ ਦੇਖਣਾ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜਿਸ ਜੁਗਤੀ ਨੂੰ ਅਪਣਾ ਕੇ ਸਾਡੇ ਮਨ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ, ਸਾਡੇ ਵਿਗੜੇ ਹੋਏ ਕਾਰਜ ਰਾਸ ਆ ਜਾਣਗੇ, ਤੇ ਇਸ ਲਈ ਜਿਹੜੇ ਦੁਖੀ ਨੇ ਉਹ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ। ਸਾਧ ਸੰਗਤ ਜੀ, ਕਹਿੰਦੇ ਇੱਕ ਵਾਰ ਸੰਤ ਸੁਜਾਨ ਸਿੰਘ ਜੀ ਨੇ ਕਿਸੇ ਹੋਰ ਸ਼ਹਿਰ ਕੀਰਤਨ ਕਰਨ ਦੇ ਲਈ ਜਾਣਾ ਸੀ। ਅੰਤਰਜਾਮੀ ਬਾਬਾ ਜੀ ਸਭ ਕੁਝ ਜਾਣਦੇ ਸਨ, ਪਰ ਫਿਰ ਵੀ ਸਾਨੂੰ ਸਮਝਾਉਣ ਦੇ ਲਈ ਸਮੱਤ ਬਖਸ਼ਦੇ ਹਨ ਕਿ ਇੱਕ ਦਿਨ ਸਹਿਜ ਸੁਭਾਅ ਹੀ ਬਾਬਾ ਜੀ ਸੰਤ ਨੂੰ ਪੁੱਛਣ ਲੱਗੇ ਕਿ ਰਾਗ ਸਿਆਂ, ਫਲਾਣੇ ਦਿਨ ਨੂੰ ਤੂੰ ਕਿਤੇ ਜਾਣਾ ਹੈ? ਤਾਂ ਸੰਤ ਜੀ ਹੱਥ ਜੋੜ ਕੇ ਬੇਨਤੀ ਕਰਨ ਲੱਗੇ ਕਿ ਬਾਬਾ ਜੀ, ਇੱਕ ਸਮਾਗਮ ਹੈ, ਉੱਥੇ ਜਾਣਾ ਹੈ। ਬਾਬਾ ਜੀ ਕਹਿੰਦੇ ਕਿ ਅੱਛਾ ਭਾਈ, ਹੁਣ ਤਾਂ ਤੂੰ ਸਾਡੇ ਤੋਂ ਪੁੱਛਦਾ ਵੀ ਨਹੀਂ। ਇਹ ਬਚਨ ਸੁਣ ਕੇ ਸੰਤ ਸੁਜਾਨ ਸਿੰਘ ਜੀ ਚੁੱਪ ਕਰ ਗਏ, ਪਰ ਮਨ ਦੇ ਵਿੱਚ ਵਿਚਾਰ ਕੀਤੀ ਕਿ ਬਾਬਾ ਜੀ ਦਾ ਹੁਕਮ ਨਹੀਂ, ਇਸ ਲਈ ਜਿਸ ਗੁਰਦੁਆਰੇ ਕੀਰਤਨ ਕਰਨ ਜਾਣਾ ਸੀ ਉੱਥੋਂ ਦੇ ਮੈਨੇਜਰ ਨੂੰ ਚਿੱਠੀ ਪਾ ਦਿੱਤੀ ਕਿ ਮੈਨੂੰ ਬਾਬਾ ਜੀ ਦਾ ਹੁਕਮ ਨਹੀਂ ਹੈ, ਇਸ ਲਈ ਅਸੀਂ ਆ ਨਹੀਂ ਸਕਦੇ। ਚਿੱਠੀ ਪੜ੍ਹਦੇ ਸਾਰ ਹੀ ਮੈਨੇਜਰ ਸੰਤ ਸੁਜਾਨ ਸਿੰਘ ਜੀ ਦੇ ਕੋਲ ਜਥੇ ਨੂੰ ਲੈਣ ਦੇ ਲਈ ਆ ਗਿਆ। ਉਹਨਾਂ ਨੇ ਸੰਤ ਜੀ ਨੂੰ ਕਿਹਾ ਕਿ ਮੈਂ ਤੁਹਾਨੂੰ ਲੈਣ ਆਇਆ ਹਾਂ। ਸੰਤ ਜੀ ਕਹਿਣ ਲੱਗੇ ਕਿ ਇਹ ਬਾਬਾ ਜੀ ਦਾ ਹੁਕਮ ਨਹੀਂ, ਇਸ ਲਈ ਅਸੀਂ ਜਾ ਨਹੀਂ ਸਕਦੇ। ਮੈਨੇਜਰ ਕਹਿੰਦਾ ਕਿ ਜੇਕਰ ਤੁਸੀਂ ਨਾ ਆਏ, ਮੈਨੂੰ ਸੰਗਤ ਨੇ ਟਿਕਣ ਨਹੀਂ ਦੇਣਾ। ਤੁਸੀਂ ਮੈਨੂੰ ਆਪਣੇ ਸੰਤਾਂ ਦੇ ਕੋਲ ਲੈ ਕੇ ਚੱਲੋ, ਮੈਂ ਚੱਲ ਕੇ ਉਹਨਾਂ ਦੇ ਨਾਲ ਗੱਲ ਕਰਦਾ ਹਾਂ, ਮੈਂ ਉਹਨਾਂ ਕੋਲੋਂ ਤੁਹਾਨੂੰ ਆਗਿਆ ਦਵਾ ਦੇਵਾਂਗਾ। ਉਸੇ ਬਹੁਤਾ ਕਹਿਣ 'ਤੇ ਸੰਤ ਸੁਜਾਨ ਸਿੰਘ ਜੀ ਉਸ ਨੂੰ ਲੈ ਕੇ ਨਾਨਕਸਰ ਆ ਗਏ ਤੇ ਬਾਬਾ ਜੀ ਦੀਵਾਨ ਦੇ ਵਿੱਚ ਬੈਠੇ ਸਨ।
ਕੀਰਤਨ ਹੋ ਰਿਹਾ ਸੀ। ਜਦੋਂ ਜਾ ਕੇ ਸੰਤ ਜੀ ਨੇ ਮੱਥਾ ਟੇਕਿਆ ਤਾਂ ਬਾਬਾ ਜੀ ਕਹਿਣ ਲੱਗੇ, ਰਾਗਾ ਸਿਆਂ, ਅਜੇ ਕੱਲ੍ਹ ਤੇ ਇੱਥੋਂ ਗਿਆ ਸੀ, ਅੱਜ ਫਿਰ ਵਾਪਸ ਆ ਗਿਆ ਹੈ। ਸੰਤ ਸੁਜਾਨ ਸਿੰਘ ਜੀ ਨੇ ਮੈਨੇਜਰ ਵੱਲ ਇਸ਼ਾਰਾ ਕਰਕੇ ਕਿਹਾ, ਜੀ ਇਹ ਲੈ ਕੇ ਆਇਆ ਹੈ। ਬਾਬਾ ਜੀ ਸੰਤ ਸੁਜਾਨ ਸਿੰਘ ਜੀ ਨੂੰ ਪੁੱਛਣ ਲੱਗੇ ਕਿ ਇਹ ਕੌਣ ਹੈ? ਉਹਨਾਂ ਕਿਹਾ ਕਿ ਉਹ ਗੁਰਦੁਆਰੇ ਦਾ ਮੈਨੇਜਰ ਹੈ। ਬਸ ਫਿਰ ਕੀ ਕਹਿੰਦਾ, ਇਹ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ ਕਿ ਮਹਾਂਪੁਰਖਾਂ ਤੋਂ ਤੁਹਾਨੂੰ ਗੁਰਦੁਆਰੇ ਸਾਹਿਬ ਦਾ ਮੈਨੇਜਰ ਹੈ। ਹਾਂ ਭਾਈ, ਦੱਸ ਕੀ ਕਹਿਣਾ ਸੀ? ਬਸ ਫਿਰ ਕੀ ਸੀ, ਕਹਿੰਦਾ ਇਹ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ ਕਿ ਮੈਂ ਮਹਾਂਪੁਰਖਾਂ ਤੋਂ ਤੁਹਾਨੂੰ ਆਗਿਆ ਦਵਾਵਾਂਗਾ। ਬਾਬਾ ਜੀ ਦੇ ਪ੍ਰਤਾਪ ਦੇ ਅੱਗੇ ਕੁਝ ਵੀ ਨਾ ਬੋਲ ਸਕਿਆ। ਸੰਤ ਸੁਜਾਨ ਸਿੰਘ ਜੀ ਵੱਲ ਇਸ਼ਾਰਾ ਕੀਤਾ ਕਿ ਹੁਣ ਬਾਬਾ ਜੀ ਨੇ ਤੁਹਾਨੂੰ ਆਹ ਸਮਾਂ ਬਖਸ਼ਿਆ ਹੈ, ਹੁਣ ਕਰ ਲਵੋ ਗੱਲ, ਨਹੀਂ ਤਾਂ ਫਿਰ ਇਹ ਸਮਾਂ ਨਹੀਂ ਮਿਲਣਾ। ਬਹੁਤ ਯਤਨ ਕੀਤਾ ਪਰ ਫਿਰ ਵੀ ਕੁਝ ਵੀ ਮੈਨੇਜਰ ਉਹ ਬੋਲ ਨਾ ਸਕਿਆ। ਬਾਬਾ ਜੀ ਨੇ ਕੀਰਤਨ ਕਰਨ ਦਾ ਇਸ਼ਾਰਾ ਕੀਤਾ। ਕੀਰਤਨ ਫਿਰ ਤੋਂ ਸ਼ੁਰੂ ਹੋ ਗਿਆ। ਫਿਰ ਬਾਬਾ ਜੀ ਨੇ ਬਚਨ ਕਰਨੇ ਸ਼ੁਰੂ ਕਰ ਦਿੱਤੇ। ਰਾਗੀ ਸਿੰਘਾਂ ਨੂੰ ਮੁਤਾਬਕ ਕਰਕੇ ਪੁੱਛਣ ਲੱਗੇ, ਸਿੱਖਾਂ ਦੇ ਵਿੱਚ ਦੀਪਮਾਲਾ ਕਿਉਂ ਕੀਤੀ ਜਾਂਦੀ ਹੈ? ਹੁਣ ਸੇਵਾਦਾਰ ਸਭ ਜਾਣਦੇ ਸਨ ਕਿ ਪਤਾ ਤਾਂ ਬਾਬਾ ਜੀ ਨੂੰ ਵੀ ਹੈ, ਪਤਾ ਸਾਨੂੰ ਵੀ ਹੈ, ਪਰ ਬਾਬਾ ਜੀ ਇਹ ਦੱਸਦੇ ਪ੍ਰਥਾ ਇਹ ਬਚਨ ਕਰ ਰਹੇ ਸਨ, ਇਸ ਬਾਰੇ ਕਿਸੇ ਨੂੰ ਵੀ ਨਹੀਂ ਸੀ ਪਤਾ। ਇਸ ਲਈ ਜਦੋਂ ਵੀ ਬਾਬਾ ਜੀ ਅਜਿਹਾ ਪੁੱਛਦੇ ਸਨ ਤਾਂ ਸੇਵਾਦਾਰ ਹੱਥ ਜੋੜ ਕੇ ਇਹੀ ਬੇਨਤੀ ਕਰਿਆ ਕਰਦੇ ਸਨ, ਜੀ ਆਪ ਜੀ ਸੁਮੱਤ ਬਖਸ਼ੋ। ਕੀਰਤਨੀ ਸਿੰਘਾਂ ਨੇ ਬੇਨਤੀ ਕੀਤੀ ਕਿ ਬਾਬਾ ਜੀ ਸੰਤ ਸੁਜਾਨ ਸਿੰਘ ਜੀ ਨੂੰ ਪੁੱਛਿਆ। ਉਹਨਾਂ ਨੇ ਇਹ ਬੇਨਤੀ ਕੀਤੀ ਕਿ ਬਾਬਾ ਜੀ ਨੇ ਗੁਰਦੁਆਰੇ ਦੇ ਮੈਨੇਜਰ ਨੂੰ ਪੁੱਛਿਆ। ਉਹ ਕਹਿੰਦੇ ਕਿ ਜਿਸ ਸਮੇਂ ਛੇਵੇਂ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਰਿਹਾਅ ਹੋ ਕੇ ਸ੍ਰੀ ਅੰਮ੍ਰਿਤਸਰ ਆਏ ਸਨ, ਉਸ ਸਮੇਂ ਫਿਰ ਸਿੱਖਾਂ ਨੇ ਦੀਪਮਾਲਾ ਕੀਤੀ ਸੀ। ਬਾਬਾ ਜੀ ਉਸ ਦਾ ਜਵਾਬ ਸੁਣ ਕੇ ਪ੍ਰਸੰਨ ਹੋਏ। ਇਤਿਹਾਸ ਤਾਂ ਤੈਨੂੰ ਪਤਾ ਹੈ, ਅੱਗੇ ਤਾਂ ਤੂੰ ਇੱਥੇ ਕਦੀ ਆਇਆ ਨਹੀਂ, ਅੱਜ ਕਿਵੇਂ ਆਇਆ ਹੈ? ਹੁਣ ਮੈਨੇਜਰ ਨੇ ਬੇਨਤੀ ਕੀਤੀ ਕਿ ਬਾਬਾ ਜੀ, ਮੈਂ ਸੁਜਾਨ ਸਿੰਘ ਜੀ ਦੇ ਕੀਰਤਨੀ ਜਥੇ ਨੂੰ ਲੈਣ ਆਇਆ ਹਾਂ। ਬਾਬਾ ਜੀ ਪੁੱਛਣ ਲੱਗੇ, ਕਿਉਂ ਭਾਈ? ਮੈਨੇਜਰ ਨੇ ਦੱਸਿਆ ਕਿ ਬਾਬਾ ਜੀ, ਗੁਰਦੁਆਰੇ ਵਿੱਚ ਸਮਾਗਮ ਹੈ ਤੇ ਇਹਨਾਂ ਨੇ ਆਉਣ ਦਾ ਵਾਅਦਾ ਕੀਤਾ ਸੀ ਤੇ ਹੁਣ ਜਵਾਬ ਦੇ ਦਿੱਤਾ ਹੈ, ਇਸ ਲਈ ਮੈਂ ਆਪ ਜੀ ਤੋਂ ਆਗਿਆ ਲੈ ਕੇ ਇਹਨਾਂ ਨੂੰ ਲਿਜਾਣ ਵਾਸਤੇ ਆਇਆ ਹਾਂ। ਹੁਣ ਵਿਚਾਰ ਕਰਨ ਵਾਲੀ ਗੱਲ ਇਹ ਹੈ ਕਿ ਰਾਗੀ ਸਿੰਘਾਂ ਨੂੰ ਗੁਰੂ ਘਰੇ ਕੀਰਤਨ ਕਰਨ ਦੀ ਤਾਂ ਕੋਈ ਮਨਾਹੀ ਨਹੀਂ ਸੀ, ਪਰ ਸਾਧੂ ਕਿਸ ਤਰੀਕੇ ਆਏ, ਜਗਿਆਸੂ ਨੂੰ ਗੁਰੂ ਨਾਲ ਜੋੜਦੇ ਹਨ, ਸਭ ਤੋਂ ਵੱਡੀ ਵਿਚਾਰ ਇਸ ਗੱਲ ਦੀ ਹੁੰਦੀ ਹੈ। ਹੁਣ ਬਾਬਾ ਜੀ ਉਸ ਨੂੰ ਬਚਨ ਕਰਨ ਲੱਗੇ, ਤੈਨੂੰ ਗੁਰੂ ਸਾਹਿਬਾਂ 'ਤੇ ਭਰੋਸਾ ਨਹੀਂ? ਉਹ ਹੈਰਾਨ ਹੋ ਗਿਆ ਕਿ ਬਾਬਾ ਜੀ ਕੀ ਪੁੱਛ ਰਹੇ ਸਨ। ਬਾਬਾ ਜੀ ਕਹਿੰਦੇ, ਜੇ ਤੈਨੂੰ ਗੁਰੂ ਸਾਹਿਬਾਂ 'ਤੇ ਪੂਰਨ ਭਰੋਸਾ ਹੁੰਦਾ ਤਾਂ ਤੂੰ ਇੱਥੇ ਜਥੇ ਨੂੰ ਲੈਣ ਨਾ ਆਉਂਦਾ, ਤੂੰ ਗੁਰੂ ਸਾਹਿਬਾਂ ਅੱਗੇ ਪੰਜਾ ਸਿੰਘ ਤੋਂ ਅਰਦਾਸ ਕਰਵਾਉਂਦਾ। ਰਾਗੀ ਸਿੰਘ ਤਾਂ ਜਿਹੜੀ ਗੱਲ ਹੈ ਉਹ ਚਾਹੇ ਤੂੰ ਸਾਨੂੰ ਵੀ ਸਮਾਗਮ 'ਤੇ ਸੱਦ ਲੈਂਦਾ, ਅਸੀਂ ਵੀ ਆ ਜਾਣਾ ਸੀ। ਤੂੰ ਗੁਰਦੁਆਰੇ ਦੇ ਵਿੱਚ ਡਿਊਟੀ ਕਰਦਾ ਹੈ, ਇਤਿਹਾਸ ਦਾ ਇੰਨਾ ਜਾਣਕਾਰ ਹੈ, ਤੈਨੂੰ ਗੁਰੂ ਸਾਹਿਬਾਂ 'ਤੇ ਭਰੋਸਾ ਨਹੀਂ? ਇਹਨਾਂ ਬਚਨ ਕਰਕੇ ਬਾਬਾ ਜੀ ਚੁੱਪ ਕਰ ਗਏ ਅਤੇ ਮੈਨੇਜਰ ਵੀ ਸੁਣ ਕੇ ਚੁੱਪ ਹੋ ਗਿਆ ਤੇ ਅੱਗੇ ਕੁਝ ਕਹਿ ਨਾ ਸਕਿਆ। ਦੀਵਾਨ ਦੀ ਸਮਾਪਤੀ ਤੋਂ ਬਾਅਦ ਸੁਜਾਨ ਸਿੰਘ ਜੀ ਕਹਿਣ ਲੱਗੇ, ਬਾਬਾ ਜੀ ਦੀ ਆਗਿਆ ਨਹੀਂ ਹੈ, ਤੁਸੀਂ ਜਾਓ, ਅਸੀਂ ਨਹੀਂ ਜਾਣਾ। ਮੈਨੇਜਰ ਕਹਿੰਦਾ, ਹੁਣ ਤਾਂ ਮੈਨੂੰ ਮਹਾਂਪੁਰਖਾਂ ਨੇ ਰਸਤਾ ਦੱਸ ਦਿੱਤਾ ਹੈ, ਹੁਣ ਤਾਂ ਨਹੀਂ ਮੈਂ ਜਾਂਦਾ। ਫਿਰ ਉਸਨੇ ਖੜ੍ਹੇ ਹੋ ਕੇ ਗੁਰੂ ਸਾਹਿਬਾਂ ਅੱਗੇ ਅਰਦਾਸ ਕੀਤੀ, ਬਾਬਾ ਜੀ ਜੇ ਅੰਤਰਜਾਮੀ ਹਨ ਤਾਂ ਬਾਹਰ ਆਉਣ। ਰਾਤ ਦੀ ਸਮਾਪਤੀ ਦੇ ਪਿੱਛੋਂ ਜਦੋਂ ਬਾਬਾ ਜੀ ਅੰਦਰ ਚਲੇ ਜਾਂਦੇ ਹਨ ਤਾਂ ਕਦੇ ਵੀ ਬਾਹਰ ਨਹੀਂ ਮੁੜ ਕੇ ਆਉਂਦੇ। ਪਰ ਮੈਨੇਜਰ ਦੀ ਅਰਦਾਸ ਕਰਨ ਦੀ ਹੀ ਦੇਰ ਸੀ, ਬਾਬਾ ਜੀ ਉਸੇ ਸਮੇਂ ਬਾਹਰ ਆ ਗਏ ਤੇ ਪੁੱਛਣ ਲੱਗੇ, ਕਿਉਂ ਭਾਈ ਤੂੰ ਗਿਆ ਨਹੀਂ ਅਜੇ ਤੱਕ? ਉਹ ਕਹਿੰਦਾ, ਜੀ ਇਹਨਾਂ ਨੂੰ ਆਗਿਆ ਦੇ ਦਿਓ, ਮੈਂ ਜਥੇ ਨੂੰ ਨਾਲ ਲੈ ਕੇ ਹੀ ਜਾਵਾਂਗਾ। ਬਾਬਾ ਜੀ ਕਹਿੰਦੇ, ਗੁਰੂ ਸਾਹਿਬਾਂ ਅੱਗੇ ਅਰਦਾਸ ਕਰਕੇ ਆ, ਆਗਿਆ ਲੈ ਲਓ। ਉਧਰ ਸੁਜਾਨ ਸਿੰਘ ਜੀ ਕਹਿੰਦੇ, ਸਾਧੂ ਮਹਾਂਪੁਰਖਾਂ ਦੀ ਰਜ਼ਾ ਦੇ ਵਿੱਚ ਰਹਿਣ ਨਾਲ ਹੀ ਖੁਸ਼ੀਆਂ ਮਿਲਦੀਆਂ ਹਨ, ਤੁਸੀਂ ਜਾਓ। ਪਰ ਬਾਬਾ ਜੀ ਦੇ ਬਚਨਾਂ ਨੇ ਉਸਦੇ ਮਨ ਨੂੰ ਐਸੀ ਖਿੱਚ ਪਾਈ ਕਿ ਉਸਨੇ ਪੂਰਨ ਭਰੋਸੇ ਦੇ ਨਾਲ ਫਿਰ ਗੁਰੂ ਸਾਹਿਬਾਂ ਅੱਗੇ ਅਰਦਾਸ ਕਰ ਦਿੱਤੀ। ਬਾਬਾ ਜੀ ਫਿਰ ਬਾਹਰ ਆ ਗਏ ਤੇ ਉਸ ਨੂੰ ਪੁੱਛਣ ਲੱਗੇ, ਭਾਈ ਹੁਣ ਤੂੰ ਕੀ ਚਾਹੁੰਦਾ ਹੈ? ਉਹ ਕਹਿੰਦੇ, ਜੀ ਜਥੇ ਨੂੰ ਆਗਿਆ ਦੇ ਦਿਓ। ਹੁਣ ਬਾਬਾ ਜੀ ਮੁਸਕਰਾ ਕੇ ਕਹਿਣ ਲੱਗੇ, ਜਾ ਭਾਈ ਲੈ ਜਾ। ਸੋ ਸਾਧ ਸੰਗਤ ਜੀ, ਬਾਬਾ ਜੀ ਇਹ ਸਮੱਤ ਬਖਸ਼ਦੇ ਹਨ ਕਿ ਆਪਣੇ ਗੁਰੂ ਸਾਹਿਬਾਂ 'ਤੇ ਪੂਰਾ ਭਰੋਸਾ ਰੱਖੋ, ਫਿਰ ਚਾਹੇ ਝੋਲੀ ਅੱਡ ਕੇ ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਤੋਂ ਜੋ ਮਰਜ਼ੀ ਮੰਗ ਲਓ, ਉਹੀ ਦਾਤ ਪ੍ਰਾਪਤ ਹੋ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।